ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਕਾਟਨ ਦੇ ਸੂਟ ਦੀ ਕਲੈਕਸ਼ਨ ਲੈ ਕੇ ਆਏ, ਵਿਦ ਟਾਈ ਐਂਡ ਡਾਈ ਦੁਪੱਟਿਆਂ ਦੇ ਨਾਲ ਰਹਿਣ ਵਾਲੇ ਹੈਗੇ ਆ। ਇਹ ਵਾਲੇ ਜਿਹੜੇ ਸੂਟ ਹੈਗੇ ਆਪਾਂ ਨੇ ਜਾਰਜਟ ਦੇ ਉੱਪਰ ਰੈਡੀ ਕੀਤੇ ਆ। ਹੈਂਡ ਪੇਂਟ ਰਹਿਣ ਵਾਲਾ, ਸ਼ਰਟ ਦੇ ਉੱਪਰ ਵੀ ਹੋਏਗਾ ਔਰ ਬਾਜ਼ੂ ਦੇ ਉੱਪਰ ਵੀ ਹੋਏਗਾ ਔਰ ਜਾਰਜਟ ਦਾ ਹੀ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਜਿਹੜਾ ਹੈਂਡ ਪੇਂਟ ਕੀਤਾ ਗਿਆ ਹੈਗਾ। ਪਹਿਲਾਂ ਆਪਾਂ ਨੇ ਕਾਫੀ ਜ਼ਿਆਦਾ ਪੀਸ ਰੈਡੀ ਕੀਤੇ ਸੀ, ਹੁਣ ਆਪਾਂ ਨੇ ਨਵੇਂ ਜਿਹੜੇ ਹੋਰ ਕਲਰ ਹੈਗੇ ਆ ਆਪਾਂ ਨੇ ਉਹ ਰੈਡੀ ਕੀਤੇ ਆ। ਪ੍ਰਾਈਜ਼ ਰਹੇਗਾ ਸਿਰਫ 750 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕਿਸੇ ਹੋਰ ਫੈਬਰਿਕ ਦੇ ਉੱਪਰ ਵੀ ਜੇਕਰ ਰੈਡੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਸੂਟ ਰਹੇਗਾ ਮਸਲੀਨ ਕਾਟਨ ਦੇ ਉੱਪਰ ਹੋਏਗਾ ਤੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਪ੍ਰਾਈਜ਼ ਰਹੇਗਾ 799 ਰੁਪਏ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਉਹ ਕਾਟਨ ਦਾ ਸੂਟ ਹੋਏਗਾ, ਜਿਸ ਦਾ ਰਿਓਨ ਕਾਟਨ ਦੀ ਸ਼ਰਟ ਹੋਏਗੀ, ਨਾਲ ਪਲੇਨ ਜਿਹੜੀ ਬਾਟਮ ਰਹੇਗੀ ਕਾਟਨ ਦੀ ਔਰ ਕਾਟਨ ਦਾ ਹੀ ਦੁਪੱਟਾ ਰਹੇਗਾ। 750 ਰੁਪਏ ਦੇ ਤੁਹਾਨੂੰ ਦੋ ਸੂਟ ਮਿਲਣਗੇ। 750 ਵਿੱਚ ਇਹ ਤੁਹਾਨੂੰ ਦੋ ਸੂਟ ਮਿਲਣ ਵਾਲੇ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਰਾਮਟੈਕਸ ਦਾ ਜਿਹੜਾ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਨਾਲ ਪਲੇਨ ਬਾਟਮ ਹੋਏਗੀ। ਬਾਟਮ ਦੇ ਉੱਪਰ ਜਿਹੜਾ ਹੈਗਾ ਉਹ ਥ੍ਰੈਡ ਵਰਕ ਕੀਤਾ ਗਿਆ ਹੈਗਾ। ਇਸ ਦੇ ਵਿੱਚ ਦੋ ਹੀ ਪੀਸ ਤੁਹਾਨੂੰ ਮਿਲਣਗੇ। ਇਹ ਵਾਲੇ ਸੂਟ ਜਿਹੜੇ ਹੈਗੇ ਆ, ਇਹ ਵੀ ਜਿਹੜੇ ਰਹਿਣ ਵਾਲੇ ਹੈਗੇ ਆ, ਮਸਲੀਨ ਕਾਟਨ ਦੀ ਜਿਹੜੀ ਸ਼ਰਟ ਹੋ ਰਹਿਣ ਵਾਲੀ ਹੈਗੀ ਹੈ ਤੇ ਨਾਲ ਮਸਲੀਨ ਕਾਟਨ ਦੀ ਹੀ ਬਾਟਮ ਹੋਏਗੀ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਰਿਓਨ ਕਾਟਨ ਦੀ ਜਿਹੜੀ ਸ਼ਰਟ ਹੋਏਗੀ ਡਿਜੀਟਲ ਪ੍ਰਿੰਟ ਦੀ, ਨਾਲ ਪਲੇਨ ਜਿਹੜੀ ਬਾਟਮ ਹੋਏਗੀ ਰਿਓਨ ਕਾਟਨ ਦੀ ਔਰ ਨਾਲ ਔਰਗੈਂਜ਼ਾ ਦਾ ਟਾਈ ਐਂਡ ਡਾਈ ਦੁਪੱਟਾ ਰਹਿਣ ਵਾਲਾ ਹੈਗਾ ਆ। ਪ੍ਰਾਈਜ਼ ਰਹੇਗਾ 750 ਰੁਪਏ, ਸ਼ਿਪਿੰਗ ਫ੍ਰੀ ਹੋਏਗੀ ਤੇ ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੈਗੇ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਕੋਟਾ ਦੀ ਸ਼ਰਟ ਹੋਏਗੀ ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈਗੀ ਆ, ਨਾਲ ਕੋਟਾ ਦਾ ਹੀ ਦੁਪੱਟਾ ਰਹਿਣ ਵਾਲਾ ਜੋ ਕਿ ਫੁੱਲੀ ਐਮਬਰਾਇਡਰ ਹੋਏਗਾ ਔਰ ਜਿਹੜੀ ਬਾਟਮ ਰਹੇਗੀ ਉਹ ਚਿਕਨ ਦੀ ਰਹਿਣ ਵਾਲੀ ਹੋਏਗੀ ਬਾਟਮ। ਤੁਸੀਂ ਪਲਾਜੋ ਵੀ ਸਟਿਚ ਕਰ ਸਕਦੇ ਹੋ। ਪ੍ਰਾਈਜ਼ ਰਹੇਗਾ 900 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣੇ ਲੁੱਕ ਰੱਖਣ ਵਾਲੇ ਇਹ ਸੂਟ ਹੈਗੇ ਆ। ਇਹ ਵਾਲੇ ਜਿਹੜੇ ਸੂਟਸ ਹੈਗੇ ਆ, ਪਿਓਰ ਕਾਟਨ ਦਾ ਜਿਹੜਾ ਆਲ ਓਵਰ ਸੂਟ ਰਹੇਗਾ। ਤੁਸੀਂ ਮੈਚਿੰਗ ਵੀ ਬਾਈ ਕਰ ਸਕਦੇ ਹੈਗੇ ਹੋ ਤੇ ਨਾਲ ਕੋਟਾ ਦਾ ਟਾਈ ਐਂਡ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਜ਼ ਰਹੇਗਾ 900 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ ਗਰਮੀ ਦੇ ਵਿੱਚ ਇਹ ਯੂਜ਼ ਕਰਨ ਵਾਲੇ। ਪ੍ਰਾਈਜ਼ ਵੀ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈ, ਕਿਉਂਕਿ ਦੁਪੱਟਿਆਂ ਦੇ ਨਾਲ ਹੈਗੇ, ਦੁਪੱਟੇ ਟਾਈ ਐਂਡ ਡਾਈ ਰਹਿਣ ਵਾਲੇ ਹੈਗੇ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਵੀ ਹੈਗਾ ਜਿਹੜਾ ਕਾਟਨ ਦਾ ਹੋਏਗਾ ਤੇ ਨਾਲ ਟਾਈ ਐਂਡ ਡਾਈ ਕੋਟਾ ਦਾ ਦੁਪੱਟਾ ਰਹੇਗਾ। ਇਹਨਾਂ ਦਾ ਪ੍ਰਾਈਸ ਰਹੇਗਾ 799 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ ਵੀ ਆਲਸੋ ਜਿਹੜੇ ਹੈਗੇ ਕਾਟਨ ਦੇ ਰਹਿਣ ਵਾਲੇ ਹੈਗੇ। ਸ਼ਰਟ ਡਿਜੀਟਲ ਪ੍ਰਿੰਟ ਦੀ ਹੋਏਗੀ ਔਰ ਨਾਲ ਪਲੇਨ ਸੈਲਫ ਪ੍ਰਿੰਟ ਜਿਹੜੀ ਬਾਟਮ ਰਹਿਣ ਵਾਲੀ ਆ। ਪ੍ਰਾਈਸ